ਦੋਸਤੋ, ਸਤਿ ਸ਼੍ਰੀ ਅਕਾਲ ਪਿਆਰਿਓ, ਕੀ ਹਾਲ ਆ? ਠੀਕ ਹੋ ਮਿੱਤਰੋ? ਅੱਜ ਮੈਂ ਗੱਲ ਕਰਨੀ ਆ ਪੰਜਾਬ ਤੋਂ ਪਿਛਲੇ 15-20 ਸਾਲ ਤੋਂ ਵੱਡੀ ਪੱਧਰ ਤੇ ਹੋ ਰਹੀ ਮਾਈਗ੍ਰੇਸ਼ਨ ਦੀ, ਪ੍ਰਵਾਸ। ਕੁਝ ਤਾਂ ਮਜਬੂਰੀਆਂ ਨੇ ਸਾਡੀਆਂ, ਸਰਕਾਰਾਂ ਨੇ ਹਾਲਾਤ ਇਹੋ ਜਿਹੇ ਪੈਦਾ ਕਰਤੇ ਇੱਥੇ ਕਿ ਸਾਨੂੰ ਆਪਣਾ ਪੰਜਾਬ ਵਤਨ ਛੱਡ ਕੇ ਭੱਜਣਾ ਪੈ ਰਿਹਾ। ਤੇ ਕੁਝ ਲੋਕਾਂ ਦੇ ਵਿੱਚ ਕਰੇਜ਼ ਹੈ, ਬੱਚੇ ਜਿੱਦੀ ਨੇ ਕਈਆਂ ਦੇ, ਜ਼ਿੱਦ ਕਰਕੇ ਜਾਂਦੇ ਨੇ। ਕੁਝ ਕੁ ਮਾਂ-ਬਾਪ ਦੇ ਵਿੱਚ ਵੀ ਕਰੇਜ਼ ਹੈ ਕਿ ਸਾਡਾ ਬੱਚਾ ਜਿਹੜਾ ਬਾਹਰ ਜਾਵੇ। ਅਕਸਰ ਤੁਸੀਂ ਵੇਖਿਆ ਹੋਣਾ, ਜਦੋਂ ਕਿਤੇ ਖੜ੍ਹ ਜਾਓ, 10 ਬੰਦੇ ਖੜ੍ਹੇ ਆ ਤਾਂ ਉਹਦੇ ਵਿੱਚੋਂ 7 ਬੰਦਿਆਂ ਨੇ ਜਦੋਂ ਪੁੱਛਣਾ ਵੀ ਤੁਹਾਡਾ ਬੱਚਾ ਕਿੱਥੇ ਹੈ, ਤੇ ਉਹਨਾਂ ਨੇ 7 ਬੰਦਿਆਂ ਨੇ ਹੁੱਪ ਕੇ ਕਹਿਣਾ, ਮੇਰਾ ਬੇਟਾ ਕੈਨੇਡਾ ਸਰੀ ਹੈ, ਮੇਰੀ ਬੇਟੀ ਮੈਲਬੌਰਨ ਹੈ, ਮੇਰਾ ਬੇਟਾ ਨਿਊਜ਼ੀਲੈਂਡ ਹੈ, ਮੇਰਾ ਬੇਟਾ USA ਆ। ਜਾਣੀ ਕੋਈ ਇਸ ਗੱਲ ਨੂੰ ਮਾਣ ਮਹਿਸੂਸ ਕਰਨ ਲੱਗ ਗਏ ਇੱਕ ਚੀਜ਼ ਇੱਕ ਤਰ੍ਹਾਂ ਦਾ ਕਿ। ਪਰ ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਉਹ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਦੇ ਨਾਲ ਜੋੜ ਕੇ ਮੈਂ ਇਹ ਲਾਈਨਾਂ ਤੁਹਾਨੂੰ ਸੁਣਾਈਆਂ ਨੇ ਤੇ ਉਹ ਸਾਂਝੀ ਕਰੂੰਗਾ ਮੈਂ ਘਟਨਾ ਤੁਹਾਡੇ ਨਾਲ। ਤੇ ਪਰ ਹਾਲਾਤ ਜਿਹੜੇ ਇੱਧਰ ਬਜ਼ੁਰਗ ਮਾਂ-ਬਾਪ ਦੇ ਨੇ, ਜਿਨ੍ਹਾਂ ਦੇ ਬੱਚੇ ਨੇ, ਕਿਸੇ ਦਾ ਇੱਕ ਆ, ਕਿਸੇ ਦੇ ਦੋ ਨੇ, ਉਹ ਬਾਹਰ ਗਏ ਹੋਏ ਨੇ ਤੇ ਇੱਥੇ ਪਿੱਛੇ ਹਾਲਾਤ ਬੜੇ ਮਾੜੇ ਨੇ। ਜਿਹੜੀ ਘਟਨਾ ਦੀ ਮੈਂ ਦੋ ਘਟਨਾ ਤੁਹਾਡੇ ਨਾਲ ਮੈਂ ਸਾਂਝੀਆਂ ਕਰੂੰਗਾ ਜਿਹੜੀਆਂ ਮੈਂ ਆਪ ਅੱਖੀਂ ਵੇਖੀਆਂ ਨੇ। ਤੇ ਇੱਕ ਘਟਨਾ ਪਰਸੋਂ ਹੀ ਵਾਪਰੀ ਕਿ ਸਾਡੇ ਗੁਆਂਢ ਦੇ ਵਿੱਚ ਇੱਕ ਬਜ਼ੁਰਗ ਜੋੜਾ ਰਹਿੰਦਾ ਹੈ, ਆਂਟੀ ਅੰਕਲ। ਪਰਸੋਂ ਰਾਤ ਨੂੰ ਮੈਨੂੰ 12 ਵਜੇ ਫੋਨ ਆ ਗਿਆ ਉਹਨਾਂ ਦਾ, ਆਂਟੀ ਦਾ। ਮੈਨੂੰ ਆਂਟੀ ਕਹਿੰਦੀ ਭੱਜ ਕੇ ਆਈਂ ਵੀ ਤੇਰੇ ਅੰਕਲ ਨੂੰ ਪਤਾ ਨਹੀਂ ਕੀ ਹੋ ਗਿਆ। ਚਲੋ ਮੈਂ ਗਿਆ ਤੇ ਜਾ ਕੇ ਦੇਖਿਆ ਅੰਕਲ ਦੀ ਹਾਲਤ ਕਾਫੀ ਨਾਜ਼ੁਕ ਸੀ। ਗੱਡੀ 'ਚ ਲੈ ਕੇ ਹੌਸਪੀਟਲ ਲੈ ਕੇ ਗਏ। ਹੌਸਪੀਟਲ ਜਾ ਕੇ ਡਾਕਟਰ ਨੇ ਦੱਸਿਆ ਵੀ ਇਹਨੂੰ ਅਟੈਕ ਹੋਇਆ ਬਜ਼ੁਰਗਾਂ ਨੂੰ। ਸੋ ਐਡਮਿਟ ਕਰ ਲਿਆ ਤੇ ਆਂਟੀ ਆਪਣੇ ਬੱਚਿਆਂ ਨੂੰ ਕੈਨੇਡਾ, ਦੋ ਬੇਟੇ ਨੇ ਉਹਨਾਂ ਦੇ, ਦੋਨੋਂ ਹੀ ਕੈਨੇਡਾ ਨੇ, ਉੱਥੇ ਫੋਨ ਕਰੀ ਜਾਵੇ ਤੇ ਉਹ ਬੇਟੇ ਫੋਨ ਨਾ ਚੱਕਣ ਤੇ ਆਂਟੀ ਮੇਰੇ ਗਲ ਲੱਗ ਕੇ ਭੁੱਬਾਂ ਮਾਰ ਕੇ ਰੋਣ ਲੱਗ ਗਈ ਤੇ ਮੇਰਾ ਕਾਲਜਾ ਫਟ ਗਿਆ ਯਾਰ ਕਿ ਦੇਖੋ, ਅਸੀਂ ਬੱਚਿਆਂ ਨੂੰ ਪਰਵਰਿਸ਼ ਕਰਦੇ ਹਾਂ, ਜੰਮਦੇ ਹਾਂ, ਪਾਲਦੇ ਹਾਂ ਤੇ ਬੁਢੇਪੇ ਦਾ ਸਹਾਰਾ ਹੁੰਦੇ ਨੇ ਇੱਕ ਤਰ੍ਹਾਂ ਨਾਲ ਬੱਚੇ। ਪਰ ਹਾਲਾਤ ਬੜੇ ਬਦਤਰ ਹੋ ਗਏ ਪੰਜਾਬ ਦੇ। ਇਹ ਅੱਗੇ ਅੱਗੇ ਜਾ ਕੇ ਹੋਰ ਵੀ ਜਿਹੜੀ ਸਟ੍ਰੈਸ ਆ ਉਹ ਵਧਣੀ ਹੈ। ਤੇ ਉਸ ਘਟਨਾ ਨੂੰ ਮੈਂ ਦਿਲ 'ਤੇ ਲਾਇਆ, ਮੈਂ ਕਾਫੀ ਦੁਖੀ ਹੋਇਆ ਇਸ ਘਟਨਾ ਦੇ ਨਾਲ।
ਅਤੇ ਪਿੱਛੇ ਜਿਹੇ ਮੇਰੀ ਮਦਰ ਨੂੰ ਵੀ ਅਟੈਕ ਹੋ ਗਿਆ ਸੀ ਅਧਰੰਗ ਦਾ, ਅਤੇ ਇੱਕ ਮਹੀਨਾ ਮੈਂ ਉਹਨੂੰ ਗੋਦੀ ਚੱਕ ਕੇ ਫਲੱਸ਼ 'ਚ ਬਿਠਾਉਂਦਾ ਰਿਹਾ। ਉਦੋਂ ਵੀ ਮੈਂ ਕਈ ਵਾਰੀ ਸੋਚਦਾ ਹੁੰਦਾ ਸੀ ਕਿ ਮਿੱਤਰਾ, ਜੇ ਤੂੰ ਰੱਬ ਨਾ ਕਰੇ ਕੈਨੇਡਾ, USA, England ਹੁੰਦਾ ਤਾਂ ਇਹਨੂੰ ਫਲੱਸ਼ ਦੇ ਵਿੱਚ ਕੌਣ ਬਿਠਾਉਂਦਾ ਚੱਕ ਕੇ। ਅਤੇ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਕਾਫੀ ਨਾਜ਼ੁਕ ਮੋੜ 'ਤੇ ਨੇ, ਅੱਗੇ ਜਾ ਕੇ ਹੋਰ ਵੀ ਹੋਣਗੇ, ਕਿਉਂਕਿ ਹਾਲੇ ਤਾਂ ਕੁਛ ਮੇਰੀਆਂ ਉਮਰਾਂ ਦੇ ਨੇ ਜਿਨ੍ਹਾਂ ਨੇ ਬਾਹਰ ਬੱਚੇ ਭੇਜੇ ਹੋਏ ਨੇ, ਹਾਲੇ ਤੁਰਦੇ ਫਿਰਦੇ ਆ। ਅਤੇ ਜਦੋਂ 70 ਕ੍ਰੋਸ ਕਰ ਗਏ, ਬੱਚਿਆਂ ਨੇ ਤਾਂ ਇੱਧਰ ਆਉਣਾ ਨਹੀਂ ਹੈ। ਜਿਹੜੇ ਬੱਚੇ ਇੱਕ ਵਾਰੀ ਉੱਧਰ ਚੱਲ ਗਏ, ਉਹ ਮੁਸ਼ਕਿਲ ਆ ਉਹਨਾਂ ਦਾ ਇੱਧਰ ਆਉਣਾ। ਟਾਵੇਂ ਟੱਲੇ ਕੀ ਕਹਿਣੇ ਆ ਕਿ ਬੱਚੇ ਆ ਜਾਣ, ਜਾਂ ਫਿਰ ਉੱਧਰ ਸਰਕਾਰਾਂ ਦੀ ਸਖਤੀ ਉਹ ਇੰਨੀ ਹੋ ਜਾਵੇ, ਜਿਵੇਂ ਹੁਣ ਆਪਣਾ ਟਰੰਪ ਆ ਜਿਹੜਾ, ਉਹ ਭਰ ਭਰ ਸਿੱਟੀ ਜਾਂਦਾ ਇੱਧਰ ਜਹਾਜ਼। ਅਤੇ ਇੱਕ ਘਟਨਾ ਹੋਰ ਮੈਂ ਆਪਣੇ ਅੱਖੀਂ ਦੇਖੀ। ਮੇਰਾ ਦੋਸਤ ਸੀ ਇੱਕ, ਕਿਸੇ ਮਹਿਕਮੇ 'ਚ ਸੀ, ਚਲੋ ਮੈਂ ਮਹਿਕਮਾ ਨਹੀਂ ਦੱਸਦਾ, ਨਾ ਉਹਦਾ ਨਾਂ ਲੈਣਾ। ਅਤੇ ਉਹਦੀ ਅਚਨਚੇਤ ਡੈਥ ਹੋ ਗਈ। ਸਵੇਰੇ ਮੈਂ ਫੇਸਬੁੱਕ 'ਤੇ ਵੇਖਿਆ, ਵੇਖ ਕੇ ਮੈਂ ਫੋਨ ਕੀਤਾ ਚਲੋ ਮਿੱਤਰ ਬੇਲੀ ਨੂੰ ਕਿਸੇ ਨੂੰ, ਉਹ ਕਹਿੰਦੇ ਵੀ ਰਾਤ ਅਟੈਕ ਹੋ ਗਿਆ ਇਹਨੂੰ। ਅਤੇ ਮੈਂ ਸੰਸਕਾਰ 'ਤੇ ਗਿਆ ਤੀਜੇ ਦਿਨ। ਤੀਜੇ ਦਿਨ ਸੰਸਕਾਰ ਉਹਦਾ ਕਰਨਾ ਸੀ, ਕਿਉਂਕਿ ਉਹਦਾ ਬੇਟਾ ਅਤੇ ਬੇਟੀ ਦੋਨੇ ਬਾਹਰ ਸੀ ਅਤੇ ਉਹਨਾਂ ਦੀ ਵੇਟ ਕਰਦੇ ਰਹੇ, ਪਰ ਕਿਸੇ ਕਾਰਨ ਉਹ ਪਹੁੰਚ ਨਹੀਂ ਸਕੇ ਸੰਸਕਾਰ 'ਤੇ ਉਸ ਆਪਣੇ ਬਾਪ ਦੇ। ਅਤੇ ਜਦੋਂ ਨਹੀਂ ਪਹੁੰਚ ਸਕੇ ਤਾਂ ਰਿਸ਼ਤੇਦਾਰਾਂ ਨੇ ਹੋਰ ਚਲੋ ਆਂਢੀਆਂ ਗੁਆਂਢੀਆਂ ਪਿੰਡ ਵਾਲਿਆਂ ਨੇ ਵੀ, ਘਰਦਿਆਂ ਨੇ ਵੀ ਕਿਹਾ ਵੀ ਚਲੋ ਹੁਣ ਮਜਬੂਰੀ ਹੋ ਸਕਦੀ ਹੈ, ਨਹੀਂ ਪਹੁੰਚ ਸਕੇ, ਸੰਸਕਾਰ ਕਰੋ ਇਹਦਾ। ਚਲੋ ਉੱਥੇ ਅਸੀਂ ਸੰਸਕਾਰ ਲਈ ਚਲੇ ਗਏ ਪਿੰਡ ਦੇ ਸਿਵਿਆਂ ਦੇ ਵਿੱਚ, ਸ਼ਮਸ਼ਾਨ ਘਾਟ ਦੇ ਵਿੱਚ, ਅਤੇ ਉੱਥੇ ਦੇਖ ਕੇ ਧਾਹ ਨਿਕਲ ਗਈ। ਅਤੇ ਤੁਸੀਂ ਹੈਰਾਨ ਮੰਨ ਜਾਓ ਕਿ ਬਾਪੂ ਨਾਲ, ਮਰੇ ਹੋਏ ਬਾਪੂ ਨਾਲ, ਮਰਿਆ ਹੋਇਆ ਬਾਪੂ ਅਰਥੀ 'ਤੇ ਪਿਆ ਅਤੇ ਬੱਚਿਆਂ ਨਾਲ video call ਕਰਾਈ ਯਾਰ। ਅਤੇ ਫਿਰ ਵੀਡੀਓ ਕਾਲ 'ਤੇ ਬੱਚਿਆਂ ਨੂੰ ਲਾਂਬੂ ਲੱਗਦਾ ਦਿਖਾਇਆ ਬਾਪੂ ਨੂੰ, ਅਤੇ ਸਾਰਿਆਂ ਦੀਆਂ ਅੱਖਾਂ ਉੱਥੇ ਨਮ ਅਤੇ ਸੋਚਾਂ ਦੇ ਵਿੱਚ ਵੀ ਪੈ ਗਏ ਕਿ ਯਾਰ ਇਹ ਕੀ ਹਾਲਾਤ ਬਣ ਗਏ ਪੰਜਾਬ ਦੇ। ਦੇਖੋ ਤੁਸੀਂ ਕਿ ਬੱਚਿਆਂ ਨੂੰ ਬਾਪੂ ਨੂੰ ਲਾਂਬੂ ਲੱਗਦਾ ਵੀਡੀਓ ਕਾਲ 'ਤੇ ਵੇਖਣਾ ਪੈ ਰਿਹਾ। ਸੋ ਦੋਸਤੋ, ਚਲੋ ਬਾਕੀ ਤਾਂ ਆਪੋ ਆਪਣੀ ਸਭ ਦੀ ਰਜ਼ਾ ਮਰਜ਼ੀ ਹੈ, ਪਰ ਪਦਾਰਥਵਾਦੀ ਇਸ ਪੈਸੇ ਦੇ ਯੁੱਗ ਦੇ ਵਿੱਚ ਰਿਸ਼ਤੇਦਾਰੀਆਂ, ਰਿਸ਼ਤੇ ਨਾਤਿਆਂ ਦਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਬਰਫ਼ ਜੰਮ ਗਈ। ਸੋ ਇੰਨੀ ਗੱਲ ਕਰਨੀ ਸੀ। Thank you, ਸ਼ੁਕਰੀਆ, ਮਿਹਰਬਾਨੀ।